ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵੈੜਾਂ ਨੇ ਬਾਈ ਤਾਜ਼ੀਆਂ ਸੂਈਆਂ, ਇੱਕ ਬਾਈ ਕੋਲੇ ਮੱਝ ਆ ਟੌਪ ਬਰੀਡ ਦੀ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਗੁਰਪ੍ਰੀਤ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਤਹਿਸੀਲ ਤਪਾ ਜੀ, ਜ਼ਿਲ੍ਹਾ ਬਰਨਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
99154 ਜੀ 67672 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਆ ਵੀਰੇ।
ਓਕੇ।
ਦੰਦਾਂ ਦੀ ਖੀਰੀ ਆ।
ਠੀਕ ਹੈ ਜੀ।
ਤੇ ਇਸ ਟਾਈਮ ਇਹ ਥੱਲੇ 15 ਕਿਲੋ ਬੋਲੀ ਆ, ਪਰਸੋਂ ਸੂਈ ਆ।
ਠੀਕ ਆ ਬਾਈ, ਬੱਚਾ ਕੀ ਦੇਤਾ?
ਮਗਰ ਬੱਚੀ ਆ ਜੀ।
ਬੱਚੀ ਬੜੀ ਚੰਗੀ ਆ ਨਾ।
ਇਹ ਆਪ ਵੀਰੇ ਮੰਨ ਵੀ 40 ਇੱਕ 18 ਦੀ ਹੈ ਡੈਨਮਾਰਕ ਦੀ।
ਓਕੇ।
ਤੇ ਇਹ ਬੱਸੀ ਹੈਮਰ ਦੀ ਆ।
ਬੱਚੀ ਹੈਮਰ ਦੀ ਆ। ਆਰਡਰ ਬੜਾ ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ, ਫੁੱਲ ਕੱਦ, ਫੁੱਲ ਬਰੀਡ, ਦੰਦਾਂ ਚੋਂ ਖੀਰੀ, ਸੂਈ ਸਵਾਈ, ਬੱਚਾ ਆ ਗਿਆ ਮਗਰ ਬੱਚੀ ਬਾਈ। ਫੁੱਲ ਬਰੀਡ ਆ ਬਾਈ, ਦੰਦਾਂ ਚੋਂ ਕਰਮ ਵਾਲੀ ਜਮਾ ਖੀਰੀ ਆ ਬਾਈ। ਕੱਦ ਪ੍ਰਿੰਟ ਇੱਕ ਨੰਬਰ ਆ, ਥਣ ਥੁਣ ਬਹੁਤ ਚੰਗਾ। ਚਵਾਈ ਕਿਵੇਂ ਆ ਗੁਰਪ੍ਰੀਤ?
ਚਵਾਈ ਪੋਲੀ ਆ ਜੀ।
ਠੀਕ ਆ ਬਾਈ, ਤੋਰ ਦੇ ਬਾਈ। ਚਵਾਈ ਇੱਕ ਨੰਬਰ ਆ, ਬੱਚਾ ਵੀ ਮਗਰ ਬੱਚੀ ਆ।
ਉਧਰ ਨੂੰ ਤੋਰ ਦੇ।
ਖੁਦ ਵੀ ਚੰਗੇ ਸੀਮਨ ਦੀ ਆ ਤੇ ਬੱਚਾ ਵੀ ਮਗਰ ਚੰਗੇ ਸੀਮਨ ਦਾ ਬਾਈ। ਬੱਚੀ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਵੱਡੀ ਗੱਲ ਵੈੜ ਵੀ ਬਾਈ ਬੱਚੀ ਹੋਈ ਆ, ਦੰਦਾਂ ਚੋਂ ਜਮਾ ਖੀਰੀ ਆ ਬਾਈ ਕਹਿੰਦਾ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਵੀ ਆ ਬਾਈ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ ਆ। ਦੰਦ ਕੋਈ ਚੱਕਰ ਨਹੀਂ ਬਾਈ ਕਹਿੰਦਾ, ਵੀਡੀਓ ਦੇ ਵਿੱਚ ਹੀ ਦਿਖਾ ਦਾਂਗੇ। ਲੈ ਬਾਈ ਦੰਦ ਚੈੱਕ ਕਰ ਲਓ, ਕਿਆ ਬਾਤ ਹੈ। ਓਕੇ ਬਾਈ, ਤੇ ਮੁੱਲ ਵੀਰੇ ਲੈਣ ਦੇਣ ਚ?
ਬਸ ਵੀਰੇ ਘਟਣ ਵਧਣ ਕੁਛ ਨਹੀਂ ਕਰਨਾ, 1500 ਛੋੜ ਹੀ ਕਰਾਂਗੇ, 75,000 ਰੁਪਇਆ ਜੀ।
ਠੀਕ ਆ ਬਾਈ, 75,000 ਰੁਪਿਆ ਮੁੱਲ ਆ, ਵਿੱਚੋਂ ਮਾੜਾ ਮੋਟਾ ਛੋੜ ਛੱਪਾ ਹੀ ਹੋਊਗਾ। ਮੁੱਲ ਜਾਇਜ਼ ਆ ਬਈ, ਲੈਣ ਦੇਣ ਵਾਲਾ ਹੀ ਮੁੱਲ ਆ, ਬਾਹਲਾ ਮੁੱਲ ਨਹੀਂ ਰੱਖਿਆ। ਆਰਡਰ ਪ੍ਰਿੰਟ, ਸੂਈ ਸਵਾਈ, ਬੱਚਾ ਮਗਰ ਬੱਚੀ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਚਵਾਈ ਚੂਈ ਬਾਈ ਕਹਿੰਦਾ ਓਕੇ ਆ, ਇੱਕ ਨੰਬਰ ਚੋਣ ਚਵਾ ਗਾ। ਬੱਚਾ ਵੀ ਬੱਚੀ ਆ, ਕਿਉਂ ਬੱਚੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ। ਯਾਨੀ ਕਿ ਇਹਨੂੰ ਜਰਸੀ ਕਹਿ ਲਓ, ਕ੍ਰਾਸ ਬਰੀਡ ਗਾਂ ਗਈ।
ਸਹੀ ਗੱਲ ਆ ਬਾਈ।
ਤੇ ਮੰਨ ਵੀ 20 ਕਿਲੋ ਦੁੱਧ ਦਾ ਪਹਿਲੇ ਸੂਏ ਦਿੱਤਾ ਵਾ, ਹੁਣ ਦੂਜਾ ਸੂਆ।
ਠੀਕ ਹੈ ਜੀ।
ਮਗਰ ਇਹਦੇ ਬੱਸੀ ਆ ਸਾਹੀਵਾਲ ਟੀਕੇ ਦੀ।
ਬੱਚਾ ਮਗਰ ਬੱਚੀ ਆ ਗਈ ਬਾਈ ਤੇ ਦੂਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹ ਵੀ ਬਾਈ ਪਰਸੋਂ ਸੂਈ ਆ।
ਠੀਕ ਆ ਬਾਈ, ਕਿੰਨਾ ਕੁ ਬੋਲਾ ਬਾਈ ਹੁਣ ਇਹਦੇ ਥੱਲੇ ਤਿਆਰ?
ਹੁਣ 13-14 ਕਿਲੋ ਇਹਦੇ ਥੱਲੇ ਬੋਲਾ ਹੈਗਾ ਗਾ।
ਠੀਕ ਆ।
ਤੇ ਯਾਨੀ ਕਿ ਇਹਨੇ 20 ਕਿਲੋ ਬੋਲੀ ਕਰ ਜਾਣੀ।
ਠੀਕ ਆ ਬਾਈ, ਖੋਲੀ ਬਾਈ, ਤੋਰ ਕੇ ਦਿਖਾ ਦੇ।
ਇਹਨੂੰ ਵੀ ਤੋਰ ਅੱਜ।
ਪੂਰੀ ਪਲੀ ਵੀ ਆ, ਰਾਜੀ ਫੁੱਲ ਆ, ਬਰੀਡ ਇੱਕ ਨੰਬਰ ਆ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ। ਵੱਡੀ ਗੱਲ ਮੱਝ ਨਾਲ ਦਾ ਦੁੱਧ ਦੇ ਦੂ, ਫੈਟ ਫੁੱਲ ਆਊ ਕਰਮ ਵਾਲੀ।
ਹਾਂ, ਫੈਟ ਵਧੀਆ ਆਉਣੀ ਆ ਜੀ।
ਲੇਵਾ ਦੇਖੋ ਪੰਡ ਵਾਲਾ ਲੱਗਿਆ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਵੀਰੇ?
ਚਵਾਈ ਠੀਕ ਆ ਜੀ, ਵਧੀਆ ਪੋਲੀ ਆ।
ਠੀਕ ਆ ਬਾਈ, ਇੱਕ ਨੰਬਰ ਚਵਾਈ ਆ ਬਾਈ। ਬੱਚਾ ਆ ਗਿਆ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ। ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ, ਦੋ ਨਗ ਮਿਲ ਜਾਣੇ। ਚਮਕ ਪੂਰੀ ਆ, ਜਮਾ ਮੱਝ ਨਾਲ ਦਾ ਦੁੱਧ ਦਊ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀ। ਤੋਰਾ ਦੇਖੋ ਬਾਈ, ਤੋਰਾ ਵੀ ਇੱਕ ਨੰਬਰ ਕਮਾਲ ਦਾ, ਕਿਆ ਬਾਤ ਆ ਬਾਈ।
ਇਹਦਾ ਕੀ ਮੁੱਲ ਆ ਬਾਈ, ਜਾਇਜ਼ ਆ?
ਬਾ 65,000 ਰੁਪਇਆ ਜੀ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 65,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਸੂਈ ਸਵਾਈ, ਫੇਸ ਫੂਸ, ਬਰੀਡ ਵਾਲੀ ਆ ਕਰਮ ਵਾਲੀ ਤੇ ਪਲੀ ਪੁਲੀ ਵੀ ਫੁੱਲ ਆ, ਕੋਈ ਲਿੱਸੀ ਲਾਮੀ ਨਹੀਂ ਹੈਗੀ। ਦੁੱਧ ਵਾਕਈ ਚੰਗਾ ਪਾ ਦੂ, ਥਣ ਹੀ ਬੜਾ ਚੰਗਾ ਲੱਗਿਆ। ਨੇੜੇ ਤੋਂ ਚੈੱਕ ਕਰਵਾਉਂਦੇ ਆ ਥਣ, ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ ਲੈ, ਕਿਆ ਬਾਤ ਆ। ਚਵਾਈ ਚੁਈ ਬਾਈ ਕਹਿੰਦਾ ਐਨ ਓਕੇ ਆ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਤੇ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਹੀ ਰੱਖਿਆ, ਮਾਣ ਤਾਣ ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਇਹ ਕਿਹੜਾ ਸੂਆ ਸੂੰਦੀ ਆ ਬਾਈ ਮੱਝ?
ਇਹ ਦੂਜਾ ਸੂਆ ਵੀਰੇ।
ਕਿੰਨੇ ਦਿਨ ਲਊ ਬਾਈ?
ਬਸ ਜੀ ਰਾਤ ਨੂੰ ਅੱਜ ਸੂ ਪੂ।
ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਦੁੱਧ 15 ਕਿਲੋ ਦੇਊਗੀ ਜੀ।
15 ਕਿਲੋ। ਠੀਕ ਆ ਬਾਈ। ਨੀਲੀ ਰਾਵੀ ਦੇ ਡੱਬ ਵੀ ਹੈਗੇ ਆ ਨਾ ਕਰਮ?
ਹਾਂਜੀ, ਹਾਂਜੀ।
ਚੰਗੀ ਆ ਬਾਈ ਝੋਟੀ, ਪੂਰੀ ਪਲੀ ਵੀ ਆ, ਥਣ ਲੇਵਾ ਗਾੜੀ ਗੂੜੀ ਪੂਰੀ ਚੰਗੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਤੋਰ
ਇੱਕ ਅੱਧਾ ਦਿਨ ਹੀ ਬਸ ਲਿਜਾ ਸਕਦੀ ਆ, ਅੱਜ ਹੱਥ ਨੂੰ ਨੂੰ ਸੂ ਪੈਣਾ ਕਰਮ ਵਾਲੀ ਨੇ। ਥਣ ਹੀ ਬੜਾ ਚੰਗਾ ਲੱਗਿਆ, ਫੇਸ ਦੀ ਬਿਊਟੀ, ਸਿੰਗ ਸੁੰਗ ਕਰਮ ਵਾਲੀ ਦਾ ਬਹੁਤ ਚੰਗਾ, ਪਲੀ ਵੀ ਬਹੁਤ ਆ ਯਾਰ ਝੋਟੀ, ਹੈ ਨਾ ਬਾਈ?
ਹਾਂ ਬਾਈ।
ਕੱਦ ਪਿੱਛੇ ਤੋਂ ਚੌੜੀ ਚੂੜੀ, ਲੇਵਾ ਦੇਖੋ, ਗਾਵਾਂ ਨਾਲ ਦਾ ਲੇਵਾ, ਬਹੁਤ ਸੋਹਣਾ ਅਡਰ ਹੈ। ਫਿਟਿੰਗ ਚੈੱਕ ਕਰੋ ਲੇਵੇ ਦੀ, ਥਣ ਹੀ ਬੜਾ ਚੰਗਾ ਲੱਗਿਆ, ਇੱਕ ਨੰਬਰ ਥਣ, ਚਵਾਈ ਚੁਈ ਬਹੁਤ ਚੰਗੀ ਨਿਕਲੂ ਕਰਮ ਵਾਲੀ ਦੀ, ਪਲੀ ਵੀ ਫੁੱਲ ਆ। ਬਾਕੀ ਨੀਲੀ ਰਾਵੀ ਦੇ ਬੱਚੇ ਵੀ ਚੰਗੇ ਪਾ ਦੂਗੀ ਤੇ ਮੋਹਰਾ ਦੇ ਵੀ ਚੰਗੇ ਪਾ ਦੂਗੀ ਬਈ। ਚੰਗੀ ਆ, ਪਲੀ ਵੀ ਆ, ਚੰਗੇ ਰਿਕਾਰਡ ਵਾਲੀ ਆ, ਦੁੱਧ ਵੀ ਚੰਗਾ ਦੇ ਦੂਗੀ। ਤੋਰ ਦੇ ਬਾਈ। ਫੇਸ ਦੀ ਬਿਊਟੀ, ਸਿੰਗ ਸੁੰਗ ਦੋਨੇ ਇੱਕੋ ਜਿਹੇ ਆ ਬਈ, ਨੇੜੇ ਹੀ ਮੋੜੇ ਵੀ ਆ, ਚੰਗੀ ਆ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਇਹਦਾ ਮੁੱਲ ਵੀਰੇ ਲੈਣ ਦੇਣ ਦਾ?
ਇਹਦਾ ਮੁੱਲ ਡੇਢ ਆ ਜੀ।
ਡੇਢ ਆ, ਮਾਣ ਤਾਣ ਹੋ ਜੂ?
ਮਾਣ ਤਾਣ ਕਰਦਾ ਜੀ।
ਠੀਕ ਆ ਬਾਈ, 1.5 ਲੱਖ ਰੁਪਈਆ ਮੁੱਲ ਆ ਬਾਈ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਮੁੱਲ ਜਾਇਜ਼ ਆ, ਝੋਟੀ ਚੰਗੀ ਆ, ਕੱਲੀ ਕੱਚੀ ਆ ਬਸ ਇੱਕ ਅੱਧੇ ਦਿਨ ਦੀ, ਤੇ ਤਿਆਰੀ ਫੁੱਲ ਆ ਬਾਈ ਝੋਟੀ ਦੀ। ਤੋਰਾ ਪਲੀ ਵੀ, ਤੋਂ ਪਲੀ ਪੁਲੀ ਵੀ, ਚੌੜੀ ਚੂੜੀ ਫੁੱਲ ਆ ਕਰਮਾਂ। ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।